ਰੋਡਵੇਜ ਦੀ ਬੱਸ ਤੇ ਹੋ ਬਈ?
ਹਾਂਜੀ ਹਾਂਜੀ, ਰੋਡਵੇਜ ਦੀ ਬੱਸ 'ਚ ਆਏ ਆ ਜੀ।
ਤੇ ਇਕੱਠ ਤਾਂ ਹੀ ਨਾ ਲੱਗਦਾ ਨਹੀਂ, ਸਵਾਰੀਆਂ ਘੱਟ ਹੈ।
ਸਰ, ਅਸੀਂ ਅ, ਪੰਜ ਹੀ ਆਏ ਆ ਜੀ ਪਿੰਡੋਂ।
ਪੰਜ ਹੀ ਪੰਜਾਂ ਵਾਸਤੇ ਬੱਸ ਆਈ ਹੈ ਸਪੈਸ਼ਲੀ?
ਅ, ਜਿਹੜੇ ਹਿਸਾਬ ਨਾਲ ਅਸੀਂ ਪੰਜ ਆਏ, ਲੱਗਦਾ ਐਂਦਾ ਹੀ ਵੀ ਸਾਡੇ ਵਾਸਤੇ ਹੀ ਆਈ ਆ, ਪੰਜਾਂ ਵਾਸਤੇ ਹੀ।
ਯੁੱਧ ਨਸ਼ਿਆਂ ਵਿਰੁੱਧ ਤਹਿਤ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਇੱਕ ਵੱਡਾ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਕੈਬਨਿਟ ਮੰਤਰੀ ਪਹੁੰਚੇ। ਉੱਥੇ ਹੀ ਇਸ ਸਮਾਗਮ ਦੇ ਵਿੱਚ ਰੋਡਵੇਜ ਦੀਆਂ ਪੰਜਾਹ ਬੱਸਾਂ ਦੀ ਵਰਤੋਂ ਕੀਤੀ ਗਈ। ਇਕੱਠ ਵਧਾਉਣ ਦੇ ਲਈ ਇਹ ਰੋਡਵੇਜ ਦੀਆਂ ਬੱਸਾਂ ਜਿਹੜੀਆਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਬੈਨਰ ਲਾ ਕੇ ਪਿੰਡਾਂ ਵਿੱਚ ਭੇਜੀਆਂ ਗਈਆਂ ਅਤੇ ਪਿੰਡਾਂ ਵਿੱਚੋਂ ਜਿਹੜੇ ਵਿਅਕਤੀ ਹੈ ਉਹਨਾਂ ਨੂੰ ਇਸ ਸਮਾਗਮ ਦੇ ਵਿੱਚ ਲਿਆਂਦਾ ਗਿਆ ਤਾਂ ਜੋ ਇਕੱਠ ਵੱਧ ਦਿਖਾਇਆ ਜਾ ਸਕੇ। ਪਰ ਉੱਥੇ ਹੀ ਹੈਰਾਨੀ ਦੀ ਗੱਲ ਇਹ ਵੀ ਰਹੀ ਕਿ ਜਾਣਕਾਰੀ ਦੇ ਮੁਤਾਬਕ ਮੁਕਤਸਰ ਡਿਪੂ ਦੇ ਜਿਹੜੇ ਲੰਮੇ ਰੂਟ ਸਨ, ਜਿਵੇਂ ਫਰੀਦਕੋਟ, ਬਠਿੰਡਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਅਬੋਹਰ, ਮਲੋਟ ਆਦਿ ਸਮੇਤ ਹੋਰ ਕਈ ਰੂਟ ਰੱਦ ਕਰਕੇ ਇਹਨਾਂ ਬੱਸਾਂ ਨੂੰ ਪਿੰਡਾਂ ਵਿੱਚੋਂ ਜਿਹੜੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਵਰਕਰ ਸਨ ਜਾਂ ਪੇਂਡੂ ਡਿਫੈਂਸ ਕਮੇਟੀਆਂ ਦੇ ਮੈਂਬਰ ਸਨ, ਉਹਨਾਂ ਨੂੰ ਇਸ ਸਮਾਗਮ ਦੇ ਵਿੱਚ ਲਿਆਂਦਾ ਗਿਆ। ਉੱਥੇ ਹੀ ਜਾਣਕਾਰੀ ਦੇ ਮੁਤਾਬਕ ਕਈ ਬੱਸਾਂ ਡਰਾਈਵਰ ਤੇ ਕਮੇ ਕੰਡਕਟਰ ਦੇ ਸਮੇਤ ਹੀ ਇੱਥੇ ਸਮਾਗਮ 'ਚ ਪਹੁੰਚੀਆਂ, ਕਿਉਂਕਿ ਕਈ ਪਿੰਡਾਂ ਵਿੱਚ ਵਿਅਕਤੀ ਇਹਨਾਂ ਬੱਸਾਂ ਵਿੱਚ ਚੜ੍ਹੇ ਹੀ ਨਹੀਂ। ਉੱਥੇ ਹੀ ਚਾਰ ਤੋਂ ਪੰਜ ਤੋਂ ਸੱਤ ਸਵਾਰੀਆਂ ਆਮ ਤੌਰ 'ਤੇ ਬੱਸਾਂ ਦੇ ਵਿੱਚ ਵੇਖਣ ਨੂੰ ਮਿਲੀਆਂ। ਤਾਂ ਦੱਸ ਦਈਏ ਕਿ ਇਸ ਤਰ੍ਹਾਂ ਜਿਹੜੇ ਵੱਡੇ ਰੂਟ ਰੱਦ ਕਰਕੇ ਇਸ ਤਰ੍ਹਾਂ ਦੇ ਸਮਾਗਮ ਦੇ ਵਿੱਚ ਇਹ ਬੱਸਾਂ ਮੁਕਤਸਰ ਸਾਹਿਬ ਡਿਪੂ ਨਾਲ ਸੰਬੰਧਿਤ ਲਗਾਈਆਂ ਗਈਆਂ। ਤਾਂ ਉੱਥੇ ਹੀ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਇੰਜ ਲੱਗਦਾ ਯੁੱਧ ਨਸ਼ਿਆਂ ਵਿਰੁੱਧ ਨਹੀਂ, ਯੁੱਧ ਸਵਾਰੀਆਂ ਵਿਰੁੱਧ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪਾਰਕਿੰਗ ਦੇ ਵਿੱਚ ਖੜ੍ਹੀਆਂ ਬੱਸਾਂ ਜੋ ਬੱਸ ਅੱਡੇ ਦਾ ਭੁਲੇਖਾ ਪਾਉਂਦੀਆਂ। ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸਨ ਕਿ ਸਾਨੂੰ ਕਿਸੇ ਟਾਈਮ ਕਿ ਇਕੱਠ ਕਰਨ ਲਈ ਬੱਸਾਂ ਆਦਿ ਲਿਆਉਣ ਦੀ ਲੋੜ ਨਹੀਂ, ਲੋਕ ਆਪ ਮੁਹਾਰੇ ਆ ਜਾਂਦੇ ਹਨ। ਪਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਇਕੱਠ ਕਰਨ ਦੇ ਲਈ ਰੋਡਵੇਜ ਦੀਆਂ ਜਿਹੜੀਆਂ ਬੱਸਾਂ ਨੇ ਉਹਨਾਂ ਦੀ ਵਰਤੋਂ ਕੀਤੀ ਗਈ।
ਵਿੱਚ ਸਿਰਫ ਜਿਹੜੀ ਵੀ ਆਪਣੀ ਜਾਣਕਾਰੀ ਵੀ ਲਈ ਤਾਂ ਤੇਈ ਸਵਾਰੀਆਂ ਸੀ, ਤਾਂ ਸੱਤ ਪਿੰਡਾਂ ਦੀਆਂ ਜਿਹੜੀਆਂ ਉਹਦੇ 'ਚ ਸਵਾਰੀਆਂ ਇਕੱਠੀਆਂ ਕਰਕੇ ਇੱਕ ਬੱਸ 'ਚ ਲਿਆਂਦੀਆਂ, ਕਰੀਬ ਤਿੰਨ ਤੋਂ ਚਾਰ ਸਵਾਰੀਆਂ। ਤਾਂ ਕਈ ਪਿੰਡਾਂ ਤੋਂ ਅਜਿਹੀਆਂ ਜਿਹੜੀਆਂ ਰੋਡਵੇਜ ਦੀਆਂ ਬੱਸਾਂ ਲਿਆ ਕੇ ਆਹ ਇਕੱਠ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀਗੇ ਵੀ ਅਸੀਂ ਇਸ ਤਰ੍ਹਾਂ ਦਾ ਕੋਈ ਕਰਦੇ ਨਹੀਂ, ਵਿਖਾਵਾ ਨਹੀਂ ਕਰਦੇ, ਬੱਸਾਂ ਨਹੀਂ ਵਿੱਚ ਬਹਾ ਕੇ ਨਹੀਂ ਲਿਆਉਂਦੇ ਇਕੱਠ ਕਰਨ ਵਾਸਤੇ, ਲੋਕ ਆਪਣੇ ਆਪ ਆ ਜਾਂਦੇ ਆ। ਤਾਂ ਤਸਵੀਰਾਂ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਜਿਹੜੀਆਂ ਇਹ ਵੱਡੇ ਪੱਧਰ ਤੇ ਰੋਡਵੇਜ ਦੀਆਂ ਬੱਸਾਂ ਲਿਆ ਕੇ ਇਕੱਠ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ। ਨਾਮ ਹੈ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਸਾਦਾ ਸਿੰਘ ਹੈ ਜੀ।
ਤੇ ਬੱਸ ਦੇ ਵਿੱਚ ਆਏ ਹੋ ਬਾਈ ਅੱਜ ਇੱਥੇ ਮੁਕਤਸਰ?
ਹਾਂਜੀ, ਇਹ ਅ, ਸਾਨੂੰ ਸਰਪੰਚ ਸਾਹਿਬ ਵੱਲੋਂ ਮੈਸੇਜ ਲੱਗਾ ਸੀਗਾ ਕਿ ਆਪਣੇ ਮੁਕਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਵੀ ਮਾਨ ਸਾਹਿਬ ਆ ਰਹੇ ਆ, ਸੀਐਮ ਪੰਜਾਬ, ਤੇ ਉਹਦੇ ਇਕੱਠ ਵਾਸਤੇ ਸਾਨੂੰ ਇੱਥੇ ਸੱਦਿਆ ਗਿਆ ਸੀ ਜੀ, ਨਸ਼ੇ ਬਾਰੇ ਵੀ ਕੋਈ ਮੀਟਿੰਗ ਆਈ।
ਤੇ ਇਹਦੇ ਚ ਰੋਡਵੇਜ ਦੀ ਬੱਸ ਤੇ ਵੀ?
ਹਾਂਜੀ ਹਾਂਜੀ, ਰੋਡਵੇਜ ਦੀ ਬੱਸ 'ਚ ਆਏ ਆ ਜੀ।
ਤੇ ਇਕੱਠ ਤਾਂ ਹੀ ਨਾ ਲੱਗਦਾ ਨਹੀਂ, ਸਵਾਰੀਆਂ ਘੱਟ ਹੈ।
ਸਾਰਾ ਹੀ ਅ, ਪੰਜ ਹੀ ਆਏ ਆ ਜੀ ਪਿੰਡੋਂ।
ਪੰਜ ਹੀ ਪੰਜਾਂ ਵਾਸਤੇ ਬੱਸ ਆਈ ਹੈ ਸਪੈਸ਼ਲੀ?
ਅ, ਜਿਹੜੇ ਹਿਸਾਬ ਨਾਲ ਅਸੀਂ ਪੰਜ ਆਏ, ਲੱਗਦਾ ਐਂਦਾ ਹੀ ਵੀ ਸਾਡੇ ਵਾਸਤੇ ਹੀ ਆਈ ਆ, ਪੰਜਾਂ ਵਾਸਤੇ ਹੀ।
ਅੱਛਾ।
ਹਾਂਜੀ।
ਤੇ ਵੱਖਰੀ ਫੀਲਿੰਗ ਆਈ ਹੋਣੀ ਹੈ ਪੰਜਾਂ ਨੂੰ ਬੱਸ ਲੈ ਕੇ ਆਈ ਅੱਜ ਤਾਂ।
ਅ, ਇੱਕ ਪਾਸੇ ਬੇਇੱਜ਼ਤੀ ਵੀ ਮਹਿਸੂਸ ਹੁੰਦੀ ਆ ਕਿ ਅਸੀਂ ਪੰਜ ਜਾਣੇ ਹੀ ਆ, ਦੂਸਰੇ ਪਾਸੇ ਪ੍ਰਾਊਡ ਵੀ ਫੀਲ ਹੁੰਦਾ ਕਿ ਮਾਨ ਸਾਹਿਬ ਨੇ ਸਾਡੇ ਪੰਜਾਂ ਵਾਸਤੇ ਬੱਸ ਭੇਜੀ ਆ।
ਵੀ ਬਦਲਾਅ ਆ ਗਿਆ ਹੈ।
ਹਾਂਜੀ, ਬਦਲਾਅ ਆ ਗਿਆ। ਹਾਂਜੀ, ਬਾਕੀ ਸਾਡੇ ਨਾਲ ਹੋਰ ਕੋਈ ਨਹੀਂ ਆਇਆ ਜੀ, ਨਾ ਪਟਵਾਰੀ ਸਾਹਿਬ ਆਏ ਨਾ ਕੋਈ ਹੋਰ, ਅਸੀਂ ਪੰਜ ਹੀ ਸੀਗੇ ਸਾਡੇ ਪਿੰਡ ਦੇ ਬੰਦੇ ਜੀ।
ਅੱਛਾ ਅੱਛਾ, ਠੀਕ ਹੈ ਭਰਾ।
ਹਾਂਜੀ ਹਾਂਜੀ।